ਸੰਗਰੂਰ ਵਿਖੇ ਡੀਸੀ ਦਫ਼ਤਰ ਦੇ ਸਾਹਮਣੇ ਨਿਸ਼ਚਿਤ ਸਮੇਂ ਲਈ ਭੁੱਖ ਹੜਤਾਲ ਤੇ ਬੈਠੇ ਕੰਪਿਊਟਰ ਅਧਿਆਪਕ ਜੌਨੀ ਸਿੰਗਲਾ ਨੂੰ ਪੁਲਿਸ ਨੇ ਰਾਤ ਨੂੰ ਚੱਕ ਲਿਆ ਤੇ ਹਸਪਤਾਲ ਵਿੱਚ ਦਾਖਲ ਕਰ ਦਿੱਤਾ। ਪਿਛਲੇ ਉੱਨੀ ਸਾਲਾਂ ਤੋਂ ਸਰਕਾਰੀ ਅਣਗਹਿਲੀ ਅਤੇ ਮੌਜੂਦਾ ਸਰਕਾਰ ਦੇ ਵਿਤਕਰੇ ਦਾ ਸ਼ਿਕਾਰ ਕੰਪਿਊਟਰ ਅਧਿਆਪਕ ਆਪਣੇ ਹੱਕਾਂ ਦੀ ਪ੍ਰਾਪਤੀ ਲਈ ਅੰਤਮ ਕਦਮ ਚੁੱਕਣ ਨੂੰ ਮਜਬੂਰ ਹੋ ਗਏ ਸਨ ਅਤੇ ਆਪਣੇ ਹੱਕਾਂ ਦੀ ਬਹਾਲੀ ਲਈ ਕੰਪਿਊਟਰ ਅਧਿਆਪਕ ਜੌਨੀ ਸਿੰਗਲਾ ਨੇ ਬਾਈ ਦਸੰਬਰ ਤੋਂ ਭੁੱਖ ਹੜਤਾਲ ਸ਼ੁਰੂ ਕਰ ਦਿੱਤੀ ਸੀ। ਕੰਪਿਊਟਰ ਅਧਿਆਪਕ ਕਿਸੇ ਵਿੱਤੀ ਸਹਾਇਤਾ ਲਈ ਜਾਂ ਕਿਸੇ ਵਿੱਤੀ ਲੋੜ ਦੇ ਲਈ ਅੰਦੋਲਨ ਨਹੀਂ ਕਰ ਰਹੇ, ਉਹ ਤਾਂ ਸਿਰਫ ਆਪਣੇ ਸਵਾਭਿਮਾਨ ਦੀ ਲੜਾਈ ਲੜ ਰਹੇ ਹਨ। ਰਾਜਨੀਤਿਕ ਲਾਭ ਲੈਣ ਲਈ ਪੰਜਾਬ ਸਰਕਾਰ ਦੇ ਕੈਬਨਿਟ ਮੰਤਰੀਆਂ ਦੀ ਫੌਜ ਭੁੱਖ ਹੜਤਾਲ ਤੇ ਬੈਠੇ ਕਿਸਾਨ ਆਗੂ ਡੱਲੇਵਾਲ ਨੂੰ ਮਿਲਣ ਲਈ ਤਰਲੋ ਮੱਛੀ ਹੋ ਰਹੇ ਹਨ। ਕਿਸਾਨਾਂ ਦੇ ਹੱਕ ਵਿੱਚ ਵਪਾਰੀ ਵੀ ਭੁਗਤ ਰਹੇ ਹਨ, ਆੜ੍ਹਤੀਏ ਵੀ ਭੁਗਤ ਰਹੇ ਹਨ ਤੇ ਹੁਣ ਵਕੀਲਾਂ ਨੇ ਵੀ ਹਾਈ ਕੋਰਟ ਦੇ ਸਾਹਮਣੇ ਪ੍ਰਦਰਸ਼ਨ ਕੀਤਾ ਹੈ। ਅਖੌਤੀ ਇਨਕਲਾਬੀਆ ਸਰਕਾਰ ਨੇ ਬਣਦੇ ਹੱਕ ਦੇਣ ਦੀ ਬਜਾਏ ਪਿਛਲੇ ਇੱਕ ਸੌ ਪੱਚੀ ਦਿਨਾਂ ਤੋਂ ਮੋਰਚਾ ਲਾਈ ਬੈਠੇ ਅਤੇ ਬਾਈ ਦਿਨਾਂ ਤੋਂ ਮਰਨ ਵਰਤ ਤੇ ਬੈਠੇ ਫੌਜੀ ਸਿੰਗਲਾ ਨੂੰ ਮੋਰਚੇ ਤੋਂ ਜਬਰੀ ਚੁੱਕ ਲਿਆ ਤੇ ਬਾਕੀ ਸਾਥੀਆਂ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਛੱਡ ਦਿੱਤਾ। ਹਸਪਤਾਲ ਵਿੱਚ ਜੌਨੀ ਸਿੰਗਲਾ ਨੇ ਕੀ ਕਿਹਾ?
ਮੇਰਾ ਮਰਨ ਹਸਪਤਾਲ 'ਚ ਵੀ ਜਾਰੀ ਹੈ ਤੇ ਜਾਰੀ ਰਹੇਗਾ। ਜਿੰਨੀਆਂ ਮਰਜ਼ੀ ਬੋਤਲਾਂ ਲੈ ਲੈਣ, ਤੁਸੀਂ ਵੀ ਹੌਸਲੇ 'ਚ ਰਹੀਓ। ਧੰਨਵਾਦ।
ਸ਼ਾਇਦ ਪੰਜਾਬ ਦੇ ਹਾਕਮਾਂ ਨੂੰ ਇਹ ਨਹੀਂ ਪਤਾ ਕਿ ਅਧਿਆਪਕ ਕਦੇ ਸਧਾਰਨ ਨਹੀਂ ਹੁੰਦਾ, ਪਰਲੋ ਅਤੇ ਨਿਰਮਾਣ ਅਧਿਆਪਕ ਦੀ ਗੋਦ ਵਿੱਚ ਪਲਦੇ ਹਨ।